ਇਹਦੇ ਵਿੱਚ ਤਾਂ ਹੀਰੇ ਜਵਾਹਰਾਤ ਪਏ ਨੇ ਓਏ।
ਲੈ।
ਹੈ ਆਹ ਦੇਖ, ਖੁਦਾਈ ਹੋਈ ਹੋਈ ਆ।
ਸਹੀ ਆ।
ਹਟ ਜਾ, ਚੈੱਕ ਕਰ ਇਹਨੂੰ ਕੀ ਆ।
ਦੇਖ ਕੇ।
ਭਾਈ ਬੈਠਾ ਹੈਗਾ, ਉਹ ਦੇਖ ਲਾਇਆ ਹੋਇਆ ਨਾ, ਉਹ ਦੇਖ।
ਹੂੰ।
ਤੇ ਆਪਾਂ ਦਾ ਕਰਦੇ ਸਾਲਾ ਥੱਲੇ ਨੂੰ ਹੀ ਜਾਈ ਜਾਂਦਾ ਓਏ।
ਬਸ।
ਹੈ
ਹਾਂ ਚੋ ਦੋਸਤੋ ਦੇਖੋ, ਬਹੁਤ ਡਰ ਰਿਹਾ ਮੈਂ ਤਾਂ।
ਓਏ ਥੱਲੇ ਨੂੰ ਜਾਈ ਜਾਂਦਾ ਬਾਬੇ ਤਾਂ।
ਵੀਡੀਓ ਦੇਖਣ ਵਾਲੇ ਸਾਰੇ ਸੱਜਣਾਂ ਨੂੰ ਸਤਿ ਸ੍ਰੀ ਅਕਾਲ। ਸੱਜਣੋ, ਆਪਾਂ ਭਾਨਗੜ੍ਹ ਦੇ ਕਿਲ੍ਹੇ ਵਿੱਚ ਪਹੁੰਚੇ ਹੋਏ ਹਾਂ, ਜਿਹੜਾ ਰਾਜਸਥਾਨ ਦੇ ਵਿੱਚ ਸਥਿਤ ਹੈ। ਤੇ ਇਦੋਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਇਹਦੇ ਬਾਹਰੀ ਹਿੱਸੇ ਦੇਖੇ ਤੇ ਇਹਦੀਆਂ ਕਹਾਣੀਆਂ ਤੁਹਾਨੂੰ ਸੁਣਾਈਆਂ। ਇਹ ਕਿਲ੍ਹਾ ਸਤਾਰ੍ਹਵੀਂ ਸਦੀ ਦੇ ਵਿੱਚ ਬਣਿਆ ਹੋਇਆ, ਜਿਹੜਾ ਕਿ ਰਾਜਾ ਮਾਧੋ ਸਿੰਘ ਦੇ ਲਈ ਬਣਾਇਆ ਗਿਆ ਸੀਗਾ, ਜਿਹੜਾ ਮੁਗਲ ਬਾਦਸ਼ਾਹ ਅਕਬਰ ਦਾ ਦੀਵਾਨ ਸੀਗਾ। ਸੱਜਣੋ, ਇਹ ਕਿਲ੍ਹੇ ਨਾਲ ਬਹੁਤ ਰਹੱਸ ਤੇ ਬਹੁਤ ਭੂਤੀਆ ਕਹਾਣੀਆਂ ਜੋੜੀਆਂ ਜਾਂਦੀਆਂ ਨੇ। ਇੱਕ ਕਹਾਣੀ ਬਾਲੂਨਾਥ ਦੀ ਆ, ਜਿਹਨੇ ਕਿਹਾ ਸੀ ਵੀ ਇਹ ਮਹਿਲ ਦਾ ਪਰਛਾਵਾਂ ਮੇਰੀ ਕੁਟੀਆ 'ਤੇ ਨਹੀਂ ਪੈਣਾ ਚਾਹੀਦਾ। ਤੇ ਇੱਕ ਕਹਾਣੀ ਆ ਰਾਜਕੁਮਾਰੀ ਰਤਨਾਵਤੀ ਦੀ, ਕਿਵੇਂ ਸਿੰਧੀਆ ਨਾਂ ਦੇ ਤਾਂਤਰਿਕ ਨੇ ਰਾਜਕੁਮਾਰੀ 'ਤੇ ਮੋਹਿਤ ਹੋ ਕੇ ਸਰਾਪ ਦੇ ਕੇ ਸਾਰੇ ਰਾਜ ਭਾਗ ਦਾ ਸੱਤਿਆਨਾਸ਼ ਕੀਤਾ। ਉਹ ਸਿਰਫ ਕਹਾਣੀਆਂ ਨੇ ਜਿਨ੍ਹਾਂ ਦੀ ਗੱਲ ਆਪਾਂ ਪਿਛਲੇ ਭਾਗ 'ਚ ਕੀਤੀ ਆ। ਇਹ ਭਾਗ ਦੇ ਵਿੱਚ ਆਪਾਂ ਇਸ ਕਿਲ੍ਹੇ ਦੇ ਮਹਿਲ ਤੇ ਅੰਦਰੂਨੀ ਭਾਗਾਂ ਨੂੰ ਦੇਖਾਂਗੇ।
ਲੱਗਦਾ ਮਸਟੰਡੇ ਇੱਧਰ ਦਿਖਾ ਦੇ, ਬਹਿ ਜਾਂਦੇ ਹੁਣ, ਠੀਕ ਆ ਸੈਨਿਕ, ਕਿਉਂਕਿ ਗੇਟ ਦੇ ਕੋਲੇ ਭਾਈ ਸੈਨਾ ਵਾਲੇ ਬੰਦੇ ਲੱਠ ਡੰਡੇ ਲੈ ਕੇ ਬਹਿੰਦੇ ਰਹੇ ਆ।
ਹੂੰ।
ਆ ਭਾਈ ਲਾਡਲੇ, ਆ ਵੀ ਉਵੇਂ ਤਬਾਹੀ ਦੀ ਨਿਸ਼ਾਨੀ ਆ, ਠੀਕ ਆ। ਇਹ ਵੀ ਖਤਮ ਹੋ ਗਈ, ਕੋਈ ਹਵੇਲੀ ਜੀ ਬਣੀ ਹੋਈ ਸੀ, ਠੀਕ ਆ।
ਠੀਕ ਆ।
ਤੇ ਆ ਜਿਹੜਾ ਮੰਦਿਰ ਆ ਲਾਡਲੇ, ਇਹ ਗੋਪੀਨਾਥ ਮੰਦਿਰ ਆ, ਠੀਕ ਆ।
ਹੂੰ। ਓਕੇ।
ਤੇ ਜਿਹੜੀ ਮੇਨ ਚੀਜ਼ ਆ ਇੱਥੇ ਥੋੜ੍ਹੀ ਜਿਹੀ ਦੱਸਣ ਦੇ ਲਾਇਕ ਤੇ ਉਹੀ ਆਰਕੀਟੈਕ ਇਹਦਾ ਦੇਖਣ ਵਾਲਾ, ਠੀਕ ਆ, ਮੰਦਿਰ ਦਾ, ਉਹੀ ਮੋਟੇ ਪੱਥਰਾਂ ਦੀ ਕਟਾਈ, ਚਣਾਈ, ਜਿਹੜੀਆਂ ਦੇਖਣ ਵਾਲੀਆਂ ਚੀਜ਼ਾਂ ਨੇ।
ਹੂੰ। ਹੂੰ।
ਤੇ ਇੱਥੋਂ ਬਹਿ ਕੇ ਆਪਦੀ ਚਰਚਾ ਕਰਦੇ ਹੋਣਗੇ। ਹੋ ਸਕਦਾ ਉਹ ਆਹ ਉੱਚੀ ਦੇ ਉੱਤੇ ਬਹਿੰਦਾ ਹੋਵੇ, ਇੱਥੇ ਮਾੜਾ ਮੋਟਾ ਜਿਹੜੀ ਲੱਲੀ ਛੱਲੀ ਆ ਉਹ ਬਹਿੰਦੀ ਹੋਊਗੀ।
ਸਹੀ ਆ।
ਇਹਦੇ ਭਾਈ ਸੱਟ ਲੱਗੀ ਹੋਈ ਆ ਤਾਂ ਦੂਰੀ ਹੋਈ ਬਣਾਉਣ ਦੇ, ਐਵੇਂ ਚਪੇੜਾਂ ਨਾ ਮਾਰੇ ਮੇਰੇ।
ਸਹੀ ਗੱਲ ਆ।
ਹਾਂ ਆ ਜਾ। ਤੇ ਆਪਾਂ ਹੁਣ ਉਹ ਦੇਖਦੇ ਆ ਕੀ ਗੱਲਬਾਤ ਆ, ਵੀਡੀਓ ਉੱਥੇ ਹੀ ਲਾਵਾਂਗੇ, ਕੱਟ ਲਾ ਉਹਨੂੰ। ਉਹ ਮੰਦਿਰ ਦੇਖਦੇ ਆ।
ਆਹ ਕੰਧ ਬਣਾਈ ਹੋਈ ਹੈਗੀ ਸਿਕਿਉਰਿਟੀ ਵਾਸਤੇ, ਉਹ ਸਤੰਭ ਦੇ ਵਿੱਚ ਬੰਦੇ ਖੜਦੇ ਹੋਣਗੇ ਜਿਹੜਾ ਕਿ ਹੋਊਗਾ। ਬਾਕੀ ਉਹ ਉਸਤਾਦ ਉਹ ਜਾ ਰਿਹਾ ਹੈਗਾ, ਚੱਲਦੇ ਆ ਉਹਦੇ ਪਿੱਛੇ ਪਿੱਛੇ, ਕੀ ਕਹਿੰਦਾ ਦੇਖਦੇ ਆ।
ਇਹ ਭਾਈ ਲਾਡਲੇ ਜਿਹੜਾ ਉਹ ਮੰਦਿਰ ਦੇਖ ਲਿਆ, ਸੋਮੇਸ਼ਵਰ ਮੰਦਿਰ, ਠੀਕ ਆ, ਉਹ ਉੱਤੇ ਵਾਲਾ।
ਹੂੰ।
ਤੇ ਦੇਖਣ ਵਾਲੀ ਚੀਜ਼ ਇੱਥੇ ਆਹਾ ਆਹ ਦਿਖਾ ਲਾਡਲੇ ਤੈਨੂੰ। ਆ ਤਾਹਾਂ ਤੋਂ ਭਾਈ ਪਾਣੀ ਆ ਰਿਹਾ ਪਰਬਤਾਂ ਤੋਂ, ਤੇ ਆਹ ਕੁੰਡ ਬਣੀ ਹੋਈ ਆ, ਠੀਕ ਆ, ਇੱਕ ਤਰੀਕੇ ਦਾ ਪੂਲ ਆ।
ਸਹੀ ਹੈ।
ਤੇ ਆਹ ਲਾਡਲੇ ਇਧਰੋਂ ਦਿਖਾ, ਆਹ ਪੌੜੀਆਂ ਬਣੀਆਂ ਹੋਈਆਂ ਨੇ ਇਸ਼ਨਾਨ ਕਰਨ ਨੂੰ। ਕਿਸੇ ਟਾਈਮ ਇੱਥੇ ਭਾਈ ਰਾਜ ਘਰਾਣੇ ਦੇ ਲੋਕ ਇਸ਼ਨਾਨ ਵੀ ਕਰਦੇ ਹੋਣਗੇ, ਠੀਕ ਆ।
ਸਹੀ ਹੈ। ਸਹੀ ਆ।
ਤੇ ਇੱਧਰ ਨੂੰ ਦਿਖਾ ਦੇ, ਜਿਹੜਾ ਆਪਾਂ ਪਰਾਂ ਤੋਂ ਉਹ ਟੈਂਪਲ ਕਨੀਓ ਪ੍ਰੋਹਿਤਾਂ ਦੀ ਹਵੇਲੀ ਦੇਖ ਕੇ ਆਏ ਸੀ, ਇੱਕ ਨਾਲਾ ਨਹੀਂ ਜਾਂਦਾ ਸੀ, ਉਰੋਂ ਪਾਣੀ ਸਾਫ਼ ਹੋ ਕੇ ਜਾਂਦਾ, ਠੀਕ ਆ।
ਹਾਂ, ਸਹੀ ਆ। ਸਹੀ ਆ।
ਤੇ ਆ ਜਾ ਇੱਧਰ ਦੇਖਦੇ ਆ, ਇੱਕ ਚੀਜ਼ ਹੋਰ ਕਲੀਅਰ ਕਰੀਏ ਆਪਾਂ।
ਇਹ ਡਿੱਗ ਦੇ ਵਿੱਚ ਜਿਵੇਂ ਕੋਈ ਕਾਚਰਾ ਕੁਚਰਾ ਹੋਵੇ, ਇਹਦੇ ਵਿੱਚ ਰਹਿ ਜਾਂਦਾ ਭਾਈ ਉਹ, ਠੀਕ ਆ।
ਓਕੇ।
ਜਦੋਂ ਪਾਣੀ ਜ਼ਿਆਦਾ ਆਉਂਦਾ ਤਾਂ ਪਾਣੀ ਇਹਨਾਂ ਦੇ ਵਿੱਚ ਦੀ ਚੱਲਦਾ, ਹੁਣ ਨੀਚਿਓਂ ਦੀ ਚੱਲ ਰਿਹਾ, ਠੀਕ ਆ। ਪਾਣੀ ਆਪਦਾ ਰਾਹ ਆਪੇ ਕਰ ਲੈਂਦਾ ਹੁੰਦਾ, ਠੀਕ ਆ। ਆਹ ਆਪਣੀ ਜਿਹੜੀ ਪਾਣੀ ਵਾਲੀ ਕੁੰਡ ਆਪਾਂ ਦਿਖਾਤੀ, ਉਧਰ ਮੰਦਿਰ ਆ ਤੇ ਆਹ ਸਾਹਮਣੇ ਸ਼ਾਨਦਾਰ ਖਜੂਰਾਂ ਦੇ ਰੁੱਖ ਨੇ। ਇਹ ਫੇਰ ਤੁਹਾਨੂੰ ਪਤਾ ਕਿਹਦੀ ਗਵਾਹੀ ਭਰਦੇ ਨੇ ਵੀ ਇੱਥੇ ਆਏ ਹੋਏ ਆ ਪਤੰਦਰ, ਇਹਨਾਂ ਦੀ ਪੱਤ ਰੱਖਣ ਵਾਲੇ ਮੁਗਲ ਭਾਈ। ਆਹ ਭਾਈ ਖੂਹ ਆ ਪਾਣੀ ਵਾਲਾ, ਠੀਕ ਆ। ਇਹ ਪਾਣੀ ਦਾ ਸੋਮਾ, ਪਰ ਹੁਣ ਇਹ ਦਿਖਾ ਦੇ ਕਾਹਦਾ ਸੋਮਾ ਬਣਿਆ ਪਿਆ।
ਹੁਣ ਤਾਂ ਗੰਦ ਦਾ ਸੋਮਾ ਬਣ ਗਿਆ ਇਹ, ਕਚਰੇ ਦਾ, ਕਚਰੇ ਦਾ।
ਹੁਣ ਤਾਂ ਗੰਦ ਦਾ ਸੋਮਾ ਭਾਈ ਲਾਡਲਾ ਕਹਿੰਦਾ। ਆ ਜਾ ਭਾਈ। ਤੇ ਆ ਵੀ ਸਾਹਮਣੇ ਖੂਹ ਆ, ਬੇਸ਼ੱਕ ਦੇਖਣ ਦੀ ਜ਼ਰੂਰਤ ਵੀ ਨਹੀਂ ਹੈਗੀ। ਬਹੁਤ ਬਨਾਵਟ ਦੇਖੋ ਇਹਦੀ, ਬਹੁਤ ਵਧੀਆ।
ਬਹੁਤ ਵਧੀਆ ਬਣਿਆ।
ਇਹਦੇ ਤਾਂ ਭਾਈ ਉੱਤੇ ਤੱਕ ਭਰਿਆ ਪਿਆ ਹੁਣ, ਠੀਕ ਆ। ਤੇ ਆ ਸੱਜਣਾ, ਜਿਵੇਂ ਆਪਾਂ ਪਹਿਲਾਂ ਐਂਟਰੀ ਤੋਂ ਆਏ, ਜਿਹੜਾ ਗੇਟ ਵੜਿਆ ਹਨੂਮਾਨ ਗੇਟ, ਉਹ ਪਹਿਲਾ ਹੋ ਗਿਆ ਤੇ ਉਸ ਤੋਂ ਬਾਅਦ ਚੋਂ ਉਹ ਗੇਟ ਆ ਗਏ।
ਹੂੰ ਹੂੰ
ਆ ਤੀਜੀ ਆ ਜਿਹੜੀ ਸੁਰੱਖਿਆ ਘੇਰਾ ਨਾ, ਮਹਿਲ ਆ ਇਹ।
ਸਹੀ ਹੈ, ਲਿਖਿਆ ਵੀ ਹੋਇਆ ਮਹਿਲ।
ਇਹ ਰਾਜ ਮਹਿਲ ਆ ਅਸਲ ਮੇ, ਇਹ ਰਾਜ ਮਹਿਲ ਆ। ਇਹ ਤੀਜਾ ਤੇ ਆਖਰੀ ਘੇਰਾ, ਇਸ ਤੋਂ ਬਾਅਦ ਚੋਂ ਹੋਰ ਵੀ ਭੁੱਲ ਭੁਲਈਆਂ ਮਿਲਣਗੀਆਂ, ਬਾਕੀ ਆਪਾਂ ਦੇਖਦੇ ਆਂ। ਆਹ ਦੇਖ ਜਿਹੜਾ ਇਹ ਆ ਪਿੱਛੋਂ ਗੇਟ ਦਿਖਾ ਦੇ ਮੋੜ ਕੇ।
ਹਾਂ
ਇਹ ਗੇਟ ਭਾਈ ਆ ਜਿਹੜਾ ਬਣਿਆ ਹੋਇਆ ਨਾ ਪੱਧਰਾ, ਇਹ ਕਦੇ ਨਾ ਕਦੇ ਇੱਥੇ ਰਾਜਾ ਹਾਥੀ ਤੇ ਬਹਿ ਕੇ ਆਉਂਦਾ ਹੋਊ, ਠੀਕ ਆ।
ਹਾਂ ਹਾਂ
ਹਾਥੀ ਦੇ ਉੱਤੇ, ਹਾਥੀ ਦੇ ਤੁਰਨ ਖਾਤਰ ਬਣਾਇਆ ਹੋਇਆ ਇਹ, ਹਾਥੀ ਤੇ ਬਹਿ ਕੇ ਆਉਂਦਾ ਹੋਊ ਭਾਈ। ਹਾਂ, ਆ ਭਾਈ ਜਿਵੇਂ ਆਪਣੇ ਕਹਿ ਨਹੀਂ ਦਿੰਦੇ ਹੈ ਕਾਲੇ ਮੂੰਹ ਵਾਲਾ, ਹੋ ਬੈਠਾ ਉਹ ਕਾਲੇ ਮੂੰਹ ਵਾਲਾ, ਜ਼ੂਮ ਕਰਕੇ ਦਿਖਾ ਦੇ ਇਹਨੂੰ।
ਹਾਂ ਦੋ ਨੇ,
ਹਾਂ, ਇਹਨੂੰ ਕਹਿੰਦੇ ਨੇ ਕਾਲੇ ਮੂੰਹ ਵਾਲਾ। ਉੱਧਰ ਦਿਖਾ ਦੇ, ਉਹ ਬੈਠੇ ਆ ਕਿੰਨੇ, ਠੀਕ ਆ ਭਾਈ।
ਬਹੁਤ ਬੈਠੇ ਨੇ।
ਹੁਣ ਇਹ ਇਹਨਾਂ ਦਾ ਹੀ ਮਹਿਲ ਆ। ਆ ਜਾ, ਹੁਣ ਆਏ ਆ ਨਾ ਆਪਾਂ ਤੀਜਾ ਪ੍ਰਵੇਸ਼ ਦੁਆਰ ਆ ਜਿਹੜਾ, ਉਹਦੇ ਵਿੱਚ ਦੀ ਆਏ ਆ ਆਪਾਂ।
ਹੂੰ
ਆਹ ਦੇਖ ਕਿੰਨਾ ਚੜ੍ਹਾਈ ਆ, ਕਿੰਨਾ ਘੁਮਾ ਦਿੱਤਾ ਹੋਇਆ। ਆ ਲੰਘ ਗਏ ਸੀ ਪਹਿਲਾਂ, ਠੀਕ ਆ।
ਹੂੰ
ਆਹ ਇੱਕ ਸੁਰੰਗ ਜੀ ਦਿਖੀ ਆ ਮੈਨੂੰ ਪਹਿਲਾਂ ਹੀ, ਮੱਥੇ ਲੱਗੀ ਆ। ਹੁਣ ਇਹ ਇਹਦਾ ਪਹਿਲਾਂ ਘੋਗਾ ਚਿੱਤ ਕਰਨ ਦਿਓ ਮੈਨੂੰ, ਤੇ ਇਹਨੂੰ ਹੀ ਚੈੱਕ ਕਰਦੇ ਆ ਕੀ ਆ। ਚੱਲਾਂ ਫਿਰ ਇਹਦੇ ਵਿੱਚ,
ਉਹ ਰਹਿਣ ਦੇ, ਆਪਾਂ ਕਿਲ੍ਹਾ ਦੇਖਦੇ ਆ ਬੰਦਿਆਂ ਵਾਂਗੂ, ਜਿਹੜਾ ਲੋਕ ਦੇਖਣ ਆ ਰਹੇ ਨੇ ਯਾਰ।
ਉਹ ਜਾਣ ਦੇ ਮੈਨੂੰ, ਇਹਦੇ ਵਿੱਚ ਕੁਝ ਨਹੀਂ ਹੁੰਦਾ।
ਦੇਖ ਲਾ,
ਉਹ ਦੇਖਾਂਗੇ ਹੁਣ, ਦੇਖਣ ਹੀ ਜਾਊਂਗਾ। ਲਿਆ ਮੈਨੂੰ ਫੜਾ ਕੈਮਰਾ,
ਰਹਿਣ ਚੱਕ ਫਿਰ ਦੋਸਤੋ, ਦੇਖਦੇ ਆ ਫਿਰ ਕੀ ਕਰਦਾ।
ਦੇਖਦੇ ਆਂ।
ਮੰਨਦਾ ਨਹੀਂ ਗੱਲ, ਦਲੇਰ ਹੀ ਆ।
ਲੈ ਵੀ ਆ ਚੱਲੇ, ਜਿਹੜੀ ਆਹ ਸੁਰੰਗ ਜੀ ਆ, ਕੀ ਆ ਇਹ? ਕੀ ਆ ਇਹ? ਕਿਆ ਗੱਲ ਕੀ ਆ ਇਹ ਹੈ?
ਆ ਜਾ।
ਯਾਰ ਕੁਛ ਨਹੀਂ ਗੱਲ, ਬੋਤਲਾਂ ਬਾਤਲਾਂ ਹੀ ਨੇ। ਹੈ ਹੈ ਕੁਛ ਨਹੀਂ ਹੈਗਾ ਯਾਰ ਗੱਲਬਾਤ ਹੈ, ਕੋਈ ਗੱਲਬਾਤ ਨਹੀਂ ਹੈਗੀ ਬਾਬੇ।
ਐਵੇਂ ਹੈ ਸੋਨੇ, ਇਹਦੇ ਵਿੱਚ ਤਾਂ ਹੀਰੇ ਜਵਾਹਰਾਤ ਪਏ ਨੇ ਓਏ, ਨਿਰਈ ਕੋਸਾਂ ਘੜੇ ਪਏ ਨੇ ਸੋਨੇ ਦੇ ਭਰੇ।
ਆ ਜਾ। ਲੈ ਸਹੀ ਹੈ।
ਭਾਈ ਦਾ ਛੁਣਛਣਾ ਇੱਥੇ ਆ ਲੈ ਫੜ, ਐ ਘੁਮਾ ਦੇ ਇਧਰੋਂ ਨਿਕਲੇ ਦੇ ਜੇ।
ਕੀ ਆ ਇਹਦੇ ਵਿੱਚ ਹੁਣ?
ਇਹਦੇ ਵਿੱਚ ਇਹਦੇ ਵਿੱਚ ਤਾਂ ਬਸ ਪੁੱਛ ਹੀ ਨਾ ਕੀ ਹੈ ਇਹਦੇ ਵਿੱਚ।
ਮੈਂ ਤੈਨੂੰ ਕਿਹਾ ਦੀ ਵੀ ਬੰਦਿਆਂ ਵਾਂਗੂ ਉੱਪਰ ਚੱਲਦੇ ਆ, ਚੱਲ ਕੋਈ ਨਹੀਂ, ਕੁਛ ਤਾਂ ਰਾਜੇ ਦੇ ਮਹਿਲ ਚੋਂ ਕੁਛ ਤਾਂ ਨਿਕਲੂਗਾ ਹੀ, ਉਹ ਕਿਹੜਾ।
ਹਾਂ ਹਾਂ, ਬੇਸ਼ੱਕ ਜਿਹੜਾ ਗੇਟ ਆ ਪੁਰਾਤਨ ਉਹ ਹੁਣ ਦਿਖ ਨਹੀਂ ਰਿਹਾ, ਇਹ ਇੱਕ ਹੋਰ ਪ੍ਰਵੇਸ਼ ਦੁਆਰ ਆ ਗਿਆ। ਇਹ ਵੱਡਾ ਗਾ, ਬੇਸ਼ੱਕ ਇੱਥੋਂ ਦੀ ਹਾਥੀ ਲੰਘਣ ਜੋਗਾ ਛੱਡਿਆ ਹੋਇਆ ਭਾਈ। ਤੇ ਆਹ ਦੇਖੋ, ਆਹ ਸੈਨਿਕਾਂ ਲਈ ਆ, ਪਹਿਰੇਦਾਰਾਂ ਲਈ, ਠੀਕ ਆ।
ਸਹੀ ਆ,
ਇਹ ਚ ਬੇਸ਼ੱਕ ਪਹਿਰੇਦਾਰਾਂ ਦੇ ਹਥਿਆਰ ਹੀ ਹੁੰਦੇ ਹੋਣਗੇ, ਠੀਕ ਆ। ਸੇਮ ਉਹ ਇੱਧਰ ਆ, ਉਹ ਚੀਜ਼ ਪਹਿਰੇਦਾਰਾਂ ਵਾਲੀ ਆ, ਠੀਕ ਆ।
ਸਹੀ ਆ।
ਲਾੜ ਲਿਆ, ਫੇਰ ਇੱਕ ਗੇਟ ਆ ਗਿਆ, ਠੀਕ ਆ, ਉੱਤੇ ਚੜ੍ਹ ਕੇ, ਠੀਕ ਆ। ਇੱਧਰ ਨੂੰ ਦਿਖਾ ਦੇ, ਆ ਬਣੇ ਹੋਏ ਨੇ ਨਾ ਗੋਲ ਗੋਲ ਜੇ, ਬੇਸ਼ੱਕ ਇਹਨਾਂ ਦੇ ਰਾਜ ਦਾ ਇਹ ਚ ਝੰਡਾ ਕਢਾਉਂਦੇ ਹੋਣਗੇ, ਠੀਕ ਆ। ਇੱਧਰੋਂ ਦਿਖਾ ਇੱਕ ਗਿਰੀ ਆ ਕੇ, ਬਾਕੀ ਇਹਦੇ ਉੱਤੋਂ ਜਾ ਕੇ ਵਿਊ ਦਿਖਾਵਾਂਗੇ ਕਿ ਵਿਸ਼ਾਲ ਕਿੱਡਾ ਸੀਗਾ ਇਹ ਬਣਾਇਆ ਹੋਇਆ।
ਹੂੰ
ਆ ਜਾ ਹੁਣ ਇੱਧਰ ਅੰਦਰ ਘੁਸਦੇ ਆਪਾਂ।
ਚੱਲ ਫਿਰ।
ਆਹ ਗੇਟ ਬਣਿਆ ਹੋਇਆ ਆ ਤਾਂ ਬਾਅਦ ਚੋਂ ਲਾਇਆ ਹੋਇਆ, ਹੁਣ ਡੁਪਲੀਕੇਟ ਜੇ ਲਾਤੇ।
ਸਹੀ ਆ,
ਇਹ ਵੀ ਉਵੇਂ ਹੀ ਆ, ਇੱਥੇ ਵੀ ਤਕੜਾ ਦਰਵਾਜ਼ਾ ਆਊਗਾ ਇਹ ਟਾਈਮ, ਠੀਕ ਆ। ਪਹਿਲਾਂ ਤਾਂ ਇੱਧਰ ਹੀ ਚੱਲ, ਆਹ ਕੀ ਚੀਜ਼ ਆ ਇਹਨੂੰ ਦੇਖੀ।
ਸਹੀ ਆ। ਹੂੰ
ਆ ਜਾ। ਬੇਸ਼ੱਕ ਭਾਈ ਸੈਨਿਕਾਂ ਸੂਨਕਾਂ ਦਾ ਹੋਊਗਾ ਇਹ, ਹੈਂ, ਕਿਉਂਕਿ ਰਾਜਾ ਦਾ ਪਿੱਛੇ ਜਾ ਕੇ ਬਹਿੰਦਾ ਹੁੰਦਾ, ਉਹ ਚ ਦਲੇਰ ਹੁੰਦਾ ਨਾ ਉਹ, ਹੈਂ।
ਸੈਨਿਕਾਂ ਦਾ ਰਾਜੇ ਦਾ ਨਹੀਂ ਹੈਗਾ। ਸਹੀ ਆ।
ਉਰੇ ਭਾਈ ਆਪਣੇ ਆ ਵਰਗੇ ਮਰਨ ਮਰਾਉਣ ਵਾਲੇ ਹੋਣਗੇ। ਆਹ ਕੀ ਆ ਓਏ, ਆਹ ਕੀ ਹੈ ਸੋਨੇ, ਆਹ ਕੀ ਆ?
ਇਹ ਕੀ ਆ?
ਸ਼ਰਬਾਤ ਦੇ ਵਿੱਚ ਹੀ ਮਿਲ ਗਿਆ ਆਪਾਂ ਨੂੰ ਕੋਈ ਅਜੀਬ ਜੀ ਚੀਜ਼, ਖੁਫੀਆ ਜਿਹਾ।
ਲਾਈਟ ਲਾ
ਇਹ ਕਿਆ ਬਾਬੇ, ਇਹਦੇ ਵਿੱਚ ਉੱਤਰ ਨੂੰ ਰਸਤਾ ਨਹੀਂ ਹੈਗਾ, ਨਹੀਂ ਆਪਾਂ ਉੱਤਰਦੇ ਸੱਜਣੋ।
ਇਹਦਾ। ਸਹੀ ਆ, ਦੇਖ ਕੇ ਬਸ ਮਾ ਇਹਦਾ
ਇਹ ਆ ਦੇਖਾ ਬਾਅਦ ਚੋਂ ਆ ਉੱਤੇ ਫਰਸ਼ ਬਾਅਦ ਚੋਂ ਲੱਗਿਆ ਹੋਇਆ ਇਹਦੇ।
ਬਾਜਰੀ ਦਾ ਨਾ
ਹਾਂ, ਹੋ ਸਕਦਾ ਕੋਈ ਪਾਣੀ ਦੀ ਕੁੰਡ ਹੋਵੇ ਇਹ,
ਹੋ ਸਕਦਾ
ਹੋ ਸਕਦਾ। ਆ ਜਾਓ, ਆ ਕੀ ਹੈ ਇੱਧਰਲੀ ਸਾਈਡ, ਆ ਜਾ ਇੱਧਰ ਵੀ ਦੇਖ ਲਈਏ, ਕੋਈ ਭੂਤ ਭਾਤੀ ਬੈਠੀ ਦੇਖ ਜਵੇ। ਆ ਇਹਦੇ ਵਿੱਚ ਭਾਈ ਰਸਤਾ ਓਏ, ਹੈ ਰਸਤਾ, ਪਰ ਇਹ ਵੀ ਪਾਣੀ ਦੀ ਕੁੰਡ ਹੀ ਆ ਸੱਜਣੋ, ਦਿਖ ਗਈ, ਇਹ ਵੀ ਪਾਣੀ ਦੀ ਕੁੰਡ ਆ।
ਆ। ਹੂੰ ਪਾਣੀ ਦੀ ਕੁੰਡ ਆ।
ਆ ਜਾਓ, ਹੋ ਸਕਦਾ ਪਾਣੀ ਦੀ ਕੁੰਡ ਕਹੀ ਜਾਂਦੇ ਆ, ਹੋ ਸਕਦਾ ਇਹ ਚ ਗੋਲਾ ਬਰੂਦ ਰੱਖਦੇ ਹੁਣ ਭਾਈ, ਹਥਿਆਰਾਂ ਵਾਲਾ ਹੋਵੇ।
ਸਹੀ ਆ।
ਹੈਗੇ ਨਿੱਕੇ ਨਿੱਕੇ ਜਿਹੇ ਸੀ। ਇਹਦੇ ਵਿੱਚ ਆਪਾਂ ਗਏ ਨਹੀਂ ਹਨਾ, ਇਹਨੂੰ ਵੀ ਦੇਖੀਏ।
ਹੂੰ
ਇਹ ਭਾਈ ਉਹੀ ਸੈਨਿਕਾਂ ਵਾਲਾ, ਹੋਰ ਕੁਝ ਨਹੀਂ ਹੈਗਾ।
ਸਹੀ ਆ।
ਆਹ ਸੱਤ ਦਿਖਾ ਬਾਬੇ ਦੀ, ਆਹ ਤਾਂ ਹਾਂ ਸੱਤ ਦਿਖਾ, ਆਹ ਦੁਬਾਰਾ ਦਿਖਾ ਵੀ ਕਿੰਨਾ ਬਰੀਕੀ ਚੂਨੇ ਨਾਲ ਭਰ ਭਰ ਕੇ ਕੰਮ ਹੋਇਆ। ਆਹ ਉਹੀ ਘੁਮਾ ਆ ਗਿਆ ਜਿਹਦੀ ਆਪਾਂ ਗੱਲ ਕਰਦੇ ਹਾਂ, ਕਿਲਿਆਂ ਵਿੱਚ ਅਕਸਰ ਹੀ ਦੇਖਿਆ ਜਾਂਦਾ ਵੀ ਭਾਈ ਹਮਲਿਆਂ ਤੋਂ ਡਰਦੇ ਘੁਮਾ ਜਾਂ ਦਿੰਦੇ ਆ ਇਹ।
ਸਹੀ ਹੈ।
ਆ ਜਾ ਆ ਜਾ ਵੀ ਲਾਡਲੇ, ਆ ਜਾ। ਜਿਹੜੇ ਆਪਾਂ ਦੂਰੋਂ ਦੇਖਦੇ ਸੀ ਨਾ, ਜਨਤਾ ਜਨਾਰਦਨ ਬੈਠੀ ਸੀ ਉੱਤੇ, ਉਹ ਆਹੀ ਆ ਭਾਈ ਟੋਟੇ ਫੋਟੇ ਜੇ ਕੀਤੇ ਪਏ, ਸੱਤਾਂ ਉੱਡੀਆਂ ਹੋਈਆਂ ਨੇ, ਕਿਸੇ ਟਾਈਮ ਇਹਦੇ ਉੱਤੇ ਸੱਤਾਂ ਸੀਗੀਆਂ, ਠੀਕ ਆ।
ਹੂੰ ਸਹੀ ਹੈ, ਸਹੀ ਹੈ।
ਹੁਣ ਇਹਦੇ ਵਿੱਚ ਅਵਸ਼ੇਸ਼ ਹੀ ਨੇ, ਹੱਡੀਆਂ ਹੀ ਨੇ ਇਹ, ਨਹੀਂ ਆਪਾਂ ਇਹਨੂੰ ਦੇਖ ਕੇ ਦੱਸ ਦਿੰਦੇ ਵੀ ਕੀ ਗੱਲਬਾਤ ਸੀਗੀ। ਭੰਨ ਤੋੜ ਤਾਂ ਇਹਦੀ ਹੋਈ ਹੋਈ ਆ ਬੇਸ਼ੱਕ। ਆਹ ਦਿਖਾ ਇੱਧਰ ਨੂੰ, ਐਂ ਦਿਖਾ ਦੇ ਕਰ ਜਦੋਂ ਮੈਂ ਗੱਲ ਕਰਦਾ ਹੁੰਦਾ, ਐਂ ਤੂੰ ਆਲੇ ਦੁਆਲੇ ਦਾ ਮਾਹੌਲ ਦਿਖਾਈ ਜਾਇਆ ਕਰ, ਠੀਕ ਆ।
ਕੋਈ ਨਾ।
ਆ ਬੇਸ਼ੱਕ ਆ ਭੰਨ ਤੋੜ ਹੋਈ ਹੋਈ ਆ, ਦੇਖ ਉਹ ਦੇਖ, ਆ ਸੱਤਾਂ ਸੁੱਤਾਂ ਹੋਣਗੀਆਂ ਕਿਸੇ ਟਾਈਮ ਇੱਥੇ, ਠੀਕ ਆ।
ਹੂੰ ਸਹੀ ਹੈ,
ਤੇ ਉਹ ਦੇਖ, ਉਹ ਦਿਖਾ ਦੇ, ਉਹ ਬਾਅਦ ਚ ਟਾਵਰ ਆ ਆ ਗਿਆ, ਤੇ ਆਹ ਰਸਤਾ ਜਾਂਦਾ, ਆਹ ਦੇਖ ਉਰੋਂ ਦੀ, ਠੀਕ ਆ।
ਸਹੀ ਹੈ।
ਆਹ ਸਾਈਡ ਦੇ ਦੀ ਦੇਖ, ਉਰੋਂ ਦੀ ਆ ਕੇ ਦਿਖਾ ਦੇ, ਦੇਖ ਉਹ ਰਸਤਾ ਜਾਂਦਾ।
ਹਾਂ,
ਤੇ ਉਹ ਭਾਈ ਉਹ ਦਿਖਾ, ਉਹ ਫੇਰ ਹਥਿਆਰਾਂ ਵਾਲਾ ਜ਼ਖੀਰਾ ਉੱਥੇ ਰੱਖਿਆ ਜਾਂਦਾ ਸੀ, ਉਹ ਫੇਰ ਬੁਰਜ ਆ, ਠੀਕ ਆ।
ਹਥਿਆਰਾਂ ਵਾਲਾ ਵੀ।
ਉੱਥੇ ਵੀ ਬੁਰਜ ਹੋਣਾ ਢਹਿ ਗਿਆ, ਇਹ ਵੀ ਬੁਰਜ ਸੀ। ਤੇ ਇੱਥੋਂ ਤੁਹਾਨੂੰ ਪਤਾ ਲੱਗੂ ਉਹ ਜਿਹੜਾ ਟੈਂਪਲ ਆ ਨਾ, ਉਹ ਦੇ ਭੱਦਰਕਾਲੀ ਦਾ, ਉੱਥੇ ਆਪਾਂ ਜਾ ਕੇ ਆਏ ਆ।
ਹੂੰ
ਤੇ ਉਹ ਤੁਹਾਡਾ ਦੇਖ ਰਿਹਾ ਲਾਹੌਰੀ ਗੇਟ, ਉਹ ਹਨੂਮਾਨ ਗੇਟ ਜਿੱਥੋਂ ਆਪਾਂ ਆਏ ਆ, ਦਿੱਲੀ ਗੇਟ, ਠੀਕ ਆ।
ਸਹੀ ਹੈ,
ਉਹ ਸਾਰੇ ਗੇਟ ਨੇ, ਪੰਜੇ ਗੇਟ ਨੇ ਉਹ ਸਾਰੇ।
ਸਹੀ ਹੈ।
ਆਪਾਂ ਇੱਧਰ ਆ ਹਵੇਲੀ 'ਚ ਜਾਏ ਪ੍ਰੋਹਿਤਾਂ ਵਾਲੀ 'ਚ, ਤੇ ਉਹ ਮੰਦਰਾਂ 'ਚ ਆਪਾਂ, ਠੀਕ ਆ, ਜਾ ਆਏ ਸਾਰੇ, ਦੇਖ ਆਏ।
ਹਾਂ, ਪ੍ਰੋਹਿਤਾਂ ਵਾਲੀ। ਹੂੰ ਸਹੀ ਹੈ।
ਆ ਜਾ ਫਿਰ ਟਾਈਮ ਉਰੇ ਆਹ ਦੇਖ ਲੈ, ਚਿੱਟਾ ਪੱਥਰ ਲੱਗਿਆ ਹੋਇਆ, ਠੀਕ ਆ।
ਚੱਲ
ਆਹ ਚੰਗਾਠਾਂ, ਆਹ ਚੰਗਾਠ ਤਾਂ ਮੈਨੂੰ ਸੀਮੈਂਟਡ ਲੱਗਦੀ ਆ, ਜਾਂ ਹੋ ਸਕਦਾ ਭਾਈ ਚੂਨੇ ਦੀ ਉੱਤੇ ਇਹਦੇ ਲੇਪਾ ਪੋਚੀ ਕੀਤੀ ਹੋਵੇ ਉਹ ਟਾਈਮ 'ਚ ਹੀ, ਹਨਾ।
ਠੀਕ ਹੈ।
ਤੇ ਆਹ ਦੇਖ ਪੂਰਾ ਚਿੱਟਾ ਪੱਥਰ, ਇਹ ਸੋਨੇ ਬੇਸ਼ੱਕ ਲੜ ਲਏ। ਆਹ ਦੇਖ, ਆਹ ਦੱਸਦੀ ਆ ਮੀਨਾਕਾਰੀ, ਬੇਸ਼ੱਕ ਹੀ ਇਹ ਸ਼ਾਹੀ ਬੰਦੇ ਬਹਿੰਦੇ ਹੋਣਗੇ ਇੱਥੇ ਰਾਜ ਪਰਿਵਾਰ ਦੇ।
ਹੂੰ ਹੂੰ
ਇਹਦੀਆਂ ਸੱਤਾਂ ਉੱਡੀਆਂ ਕਿਉਂਕਿ ਰਾਜ ਪਰਿਵਾਰ ਦੇ ਬੰਦੇ ਐਂ ਬਹਿੰਦੇ ਹੋਣਗੇ। ਦੇਖ ਇੱਕ ਤਾਂ ਸਾਰਾ ਵਿਊ ਦੀਂਦਾ ਸਾਰੀ ਸਲਤਨਤ ਦਾ, ਠੀਕ ਆ, ਹਨਾ।
ਹੂੰ ਹੂੰ
ਇੱਧਰ ਜੇ ਨੂੰ ਜਾ ਕੇ ਦਿਖਾ ਦਿਆ ਕਰ ਜਦੀ ਉਹੋ ਜਿਹੀ ਚੀਜ਼।
ਹੂੰ
ਤੇ ਆਹ ਦੇਖ, ਪਰ ਹੁਣ ਇਹ ਆਹ ਦੇਖ ਉੱਥੇ ਉਰੇ ਕੁਛ ਵੀ ਰੱਖ ਸਕਦੇ ਆ, ਕੋਈ ਸਮਾਨ ਸੱਪਾ ਵੀ ਰੱਖਦੇ ਹੋਣਗੇ।
ਸਹੀ ਹੈ।
ਇਹ ਅਲਮਾਰੀਆਂ ਹੀ ਆ ਇੱਕ ਤਰ੍ਹਾਂ ਦੀਆਂ ਉਹਨਾਂ ਦੀਆਂ, ਚਾਹੇ ਦੀਵਾ ਰੱਖ ਲੈ, ਕੁਛ ਲਾ ਲਾ।
ਹਾਂ, ਸੇਮ ਹੀ ਹੈ।
ਤੇ ਇੱਧਰ ਨੂੰ ਦਿਖਾ ਦੇ, ਆਹ ਫੇਰ ਉਹੀ ਚੰਗਾਠ ਬਣੀ ਹੋਈ ਆ। ਆਹ ਦੇਖ, ਆਹ ਉਰੇ ਪ੍ਰੋਪਰ ਦੀ ਨਹੀਂ ਆ, ਦੇਖ ਦੇਖ ਪੂਰਾ ਹੱਥ ਫੇਰ ਕੇ ਐਂ ਲੱਗਦਾ ਬਾਈ ਮਸ਼ੀਨ ਵੀ ਨਹੀਂ ਇਹੋ ਜਿਹੀ ਕਟਾਈ ਕਰਦੀ, ਹੈਨਾ, ਜਿਹੜੀ ਇਹਦੀ ਉਹ ਟਾਈਮਾਂ 'ਚ ਕਟਾਈ ਕੀਤੀ ਹੋਊ ਅੱਜ ਤੋਂ ਤਕਰੀਬਨ
ਪਿਓਰ ਸਿੰਗਲ ਚਲਾਈ ਹੋਈ ਹੈ ਨਾ, ਦੇ ਲਾ। ਨਹੀਂ ਯਾਰ। ਹੂੰ ਪਿਓਰ ਆ।
ਛੇ ਸੌ ਸਾਲ ਪਹਿਲਾਂ, ਠੀਕ ਆ, ਪੰਜ ਸੌ ਸਾਲ ਪਹਿਲਾਂ।
ਸਹੀ ਹੈ।
ਆ ਜਾ, ਆਹ ਦੇਖ ਇੱਧਰ, ਆਹ ਦਿਖਾ ਦੇ ਲਾਡਲੇ, ਇਹ ਪਾਣੀ ਵਾਲੀ ਕੁੰਡ ਆ, ਬੇਸ਼ੱਕ ਪਾਣੀ ਵਾਲੀ ਕੁੰਡ ਆ, ਠੀਕ ਆ। ਆਹ ਉੱਤੋਂ ਕਿਉਂਕਿ ਬਾਰਿਸ਼ ਪੈਂਦੀ ਹੋਊ, ਇਹਦੇ ਉੱਤੇ ਵੀ ਕਦੇ ਸੱਤ ਰਹੀ ਹੋਊ, ਠੀਕ ਆ।
ਸਹੀ ਆ।
ਆਹ ਸਾਰਾ ਢਹਿ ਢੇਰੀ ਹੋ ਗਿਆ, ਠੀਕ ਆ। ਆਇਆ ਹੁਣ ਆਪਾਂ ਦੇਖੀਏ ਉਧਰ ਦੀ ਚੱਲ ਗਏ ਕੀ ਗੱਲਬਾਤ।
ਰੋਕਾਂ।
ਹਾਂ, ਸ਼ਾਹੀ ਮਹਿਲ ਦੀ ਐਂਟਰੀ ਹੈ ਨਾ ਪੈਲਸ ਦੀ, ਇਹਦੇ ਵਿੱਚ ਦੀ ਆਪਾਂ ਘੁੰਮ ਕੇ ਆਏ ਆ, ਥੱਲੇ ਆਪਾਂ ਜਾ ਆਏ, ਆਹ ਦਿਖਾਤਾ ਤੁਹਾਨੂੰ।
ਹੂੰ
ਆਹ ਹੁਣ ਐ ਘੁਮਾਦਾਰ ਪਾ ਕੇ ਨਾ ਇੱਧਰ ਦੀ ਆ ਜਾ, ਆ ਆ ਜਾ। ਆ ਫੇਰ ਉਹੀ ਸੁਰੱਖਿਆ ਦੇ, ਆਹ ਤਾਂ ਭਾਈ ਦੀਪ ਵਾਲੇ ਲੱਗਦੇ ਆ ਮੈਨੂੰ, ਦੀਪਕ ਰੱਖਣ ਨੂੰ, ਠੀਕ ਆ। ਆ ਫੇਰ ਆ ਜਾ, ਆਹ ਆਲੇ ਦੁਆਲੇ ਦਿਖਾ ਦੇ ਸੋਨੇ। ਕਿਸੇ ਟਾਈਮ ਉਰੇ ਠਾਠ ਰਹੀ ਹੋ ਪੂਰੀ, ਹੋ ਸਕਦਾ ਦੁਬਾਰਾ ਇਹ ਤੋਂ ਉੱਚੀਆਂ ਹੋਣਗੀਆਂ, ਬੇਸ਼ੱਕ ਉੱਚੀਆਂ ਹੀ ਹੋਣਗੀਆਂ, ਠੀਕ ਆ। ਸਾਰਾ ਢਹਿ ਢੇਰੀ ਹੋ ਗਿਆ ਕੰਮ, ਸਾਰਾ ਮਲਬਾ ਬਣ ਗਿਆ। ਆ ਵੀ ਮਲਬਾ। ਆਹ ਦੇਖ, ਆਹ ਦੇਖ ਭਾਈ, ਦੇਖਣ ਵਾਲੀ ਇੱਕ ਚੀਜ਼ ਆਪਾਂ ਨੂੰ ਮਿਲੀ ਆ ਸੋਹਣੀ। ਆਹ ਦੇਖ, ਆ ਪੰਜ ਸੌ ਸਾਲ ਪਹਿਲਾਂ ਆ ਜਿਹੜੇ ਕਲਰ ਨੇ, ਆਹ ਦੇਖ ਇੱਕ ਮੋਰ ਬਣੇ ਹੋਏ ਨੇ, ਇਹ ਮੋਰ ਨੇ, ਠੀਕ ਆ।
ਹੂੰ ਸਹੀ ਆ। ਹੂੰ ਕੋਈ ਉਹ ਆ।
ਆ ਵਿਚਾਲੇ ਇਹ ਕਹਿ ਨਹੀਂ ਸਕਦੇ ਕੋਈ ਹੋਊਗਾ ਨਾ ਇੱਕ ਤਰੀਕੇ ਦਾ, ਐ ਜਿਵੇਂ ਮੱਗ ਜਿਹਾ ਨਹੀਂ ਹੁੰਦਾ ਉਵੇਂ ਆ ਉਹ ਮੱਗ ਜਿਹਾ, ਜਿਵੇਂ ਅਲਾਦੀਨ ਵਾਲਾ ਉਹ ਹੁੰਦਾ ਚਿਰਾਗ ਜਿਹਾ ਨਹੀਂ ਹੁੰਦਾ ਉਵੇਂ ਆ।
ਹੂੰ
ਆ ਬੇਸ਼ੱਕ ਦੇਖ ਕਿੰਨਾ ਪੱਕਾ ਰੰਗ ਆ, ਪੰਜ ਸੌ ਸਾਲ ਤੋਂ ਐਂ ਖੜਾ ਕੰਧ ਤੇ।
ਸਹੀ ਆ।
ਤੇ ਆਹ ਦੇਖ ਬਣਾਵਟ ਇਹਦੇ ਉੱਤੇ, ਇਹਦੇ ਉੱਤੇ ਇਹ ਪਾ ਕੇ ਨਾ ਇਹ 'ਚ ਦਹੀਂ ਦੂਹੀਂ ਗੁੜ ਗਾੜ ਇਹੋ ਜਿਹੀ ਚੀਜ਼ ਪਾ ਕੇ, ਬਸ ਤੁਸੀਂ ਸਮਝ ਲਓ ਸਮੇਂ ਦੀ ਮਾਰ ਆ ਇਹ, ਠੀਕ ਆ।
ਹੂੰ
ਸਮਾਂ ਸਭ ਤੋਂ ਬਲਵਾਨ ਪਤਾ ਕੌਣ ਆ? ਸਮਾਂ ਗਾ, ਠੀਕ ਆ। ਜਿਹੜੇ ਬੰਦੇ ਸੋਚ ਜਾਂਦੇ ਨੇ ਵੀ ਮੈਂ ਆ ਫਲਾਨਾ ਧਮਕਾ, ਕੁਛ ਨਹੀਂ ਹੁੰਦਾ, ਸਮਾਂ ਸਭ ਤੋਂ ਬਲਵਾਨ ਆ, ਸਭ ਕੁਝ ਖਤਮ ਕਰ ਦਿੰਦਾ। ਆਹ ਦਿਖਾ ਦੇ, ਆਹ ਦੇਖ, ਆਹ ਇੱਕ ਸੱਤਰੀ ਟਾਈਪ ਆ, ਇਹਦੇ ਉੱਤੇ ਸੱਤ ਹੋਊ, ਠੀਕ ਆ।
ਹੂੰ ਹੂੰ ਸਤਰੀ।
ਆਹ ਦੇਖ ਐ ਨਿਕਾਸੀ ਕਰਕੇ ਆਹ ਚੂਨੇ ਦੀ ਲਪਾਈ ਕਰੀ ਹੋਈ ਆ ਥੱਲੇ, ਇਹ ਪੱਥਰ ਨਹੀਂ ਹੈਗੇ, ਇਹ ਚੂਨਾ ਦੇਖ, ਚੂਨਾ ਭਰਿਆ ਹੋਇਆ, ਠੀਕ ਆ।
ਸਹੀ ਸਹੀ ਆ।
ਇਹ ਕੋਈ ਸ਼ੈਲੀ ਆਪਾਂ ਕਹਿ ਨਹੀਂ ਸਕਦੇ ਕਿਹੜੀ ਸ਼ੈਲੀ ਆ, ਵੈਸੇ ਤੁਸੀਂ ਕੀ ਲੈਣਾ ਸ਼ੈਲੀਆਂ ਸ਼ੂਲੀਆਂ ਤੋਂ, ਊਂ ਸੱਤ ਸੀਗੀ, ਆਹ ਡਿਜ਼ਾਈਨ ਸੀਗਾ ਉਹਦਾ, ਠੀਕ ਆ।
ਹੂੰ ਸਹੀ ਆ, ਸਹੀ ਆ।
ਆ ਜਾ। ਤੇ ਆ ਫੇਰ ਉਹੀ ਕੁਛ ਆ ਮਹਿਲ ਦੇ ਵਿੱਚ, ਇਹਨੂੰ ਜਿੰਨਾ ਮਰਜ਼ੀ ਆਪਾਂ ਚਰਚਾ ਕਰ ਲਈਏ ਤੇ ਮੁੱਕਣੀ ਨਹੀਂ ਹੈਗੀ, ਕਈ ਦਿਨ ਨਹੀਂ ਮੁੱਕਣੀ ਇੰਨੀ ਚਰਚਾ ਕਰ ਸਕਦੇ ਆਪਾਂ, ਪਰ ਮੋਟੀ ਮੋਟੀ ਜਾਣਕਾਰੀ ਤੁਸੀਂ ਲਈ ਜਾਓ ਵੀ ਆਹ ਭਾਈ ਹਾਲਾਤ ਨੇ ਜਿਹਨੂੰ ਭੂਤੀਆ ਕਿਲਾ, ਹੌਂਟਡ ਕਿਲਾ ਕਹਿੰਦੇ ਨੇ, ਬਣੇ ਹੋਏ।
ਚਲੋ ਘੱਟ ਹੀ ਆ, ਘੱਟ ਹੀ ਆ, ਘੱਟ ਹੀ ਆ। ਹੂੰ
ਤੇ ਬੇਸ਼ੱਕ ਇਹਦੇ ਵਿੱਚ ਪਾਣੀ ਲਈ ਹੈ ਨਾ ਸਾਰਾ ਸਿਸਟਮ ਬਣਿਆ ਹੋਊਗਾ, ਤੇ ਹੁਣ ਉਹ ਖਤਮ ਹੋਇਆ ਹੋਇਆ ਸਾਰਾ। ਤੇ ਇੱਧਰ ਨੂੰ ਆ ਜਾ, ਆਹ ਕੀ ਆ ਇਹਨੂੰ ਵੀ ਚੈੱਕ ਕਰੀਏ ਆਪਾਂ, ਜਿੱਥੇ ਹਨੇਰਾ ਜਿਹਾ ਪੈਂਦਾ ਹੋ ਸਕਦਾ ਉੱਥੇ ਹੀ ਹੋਵੇ ਭੂਤ ਭਾਤ ਭਾਈ।
ਸਹੀ ਆ।
ਹਟ ਜਾ ਫਿਰ, ਲਾਉਣ ਦੇ ਟਾਰਚ ਹੈਂ, ਬੂ ਲਾਈਟ ਲਾ ਕੇ ਦੇਖਦੇ ਹਾਂ
ਦੇਖ ਕੇ ਲਾਈਟ ਲੂਟ ਲਾ ਕੇ ਜਾਈਂ, ਇੱਥੇ ਕੋਈ ਨਹੀਂ ਆਉਂਦਾ। ਦੇਖ ਲੈ ਇੱਧਰਲੀ ਸਾਈਡ। ਉਹ ਰਹਿਣ ਦੇ, ਇਹ ਤਾਂ ਭੂਤੀਆ ਕਿਲਾ ਯਾਰ, ਉਰੇ ਹਜ਼ਾਰ ਜਨਤਾ ਫਿਰਦੀ ਆ, ਉਰੇ ਇੱਥੇ ਕਿਹੜਾ ਅੰਦਰ ਆਉਂਦਾ?
ਫਿਰ ਆਪਾਂ ਕੀ ਕਹਿਣਾਗਾ,
ਉਹ ਨਹੀਂ, ਭੂਤੀਆ ਕਿਲਾ ਜਾ।
ਆਪਾਂ ਫਿਰ ਐਂ ਕਹਿਣਾ ਵੀ ਆ ਜਾ ਚਿੰਬੜ ਜਾ, ਹੈਂ ਅੜ ਜਾ, ਆ ਜਾ ਸੋਹਣੇ, ਆ ਜਾ, ਆ ਜਾ, ਤੂੰ ਹੈਗੇ ਆ ਆਪਾਂ ਕੋਈ ਨਾ, ਆਪਾਂ ਬਹੁਤ ਹੈਗੇ ਆ, ਸਾਰੇ ਕਾਸੇ ਵਾਲੇ ਆ।
ਉਹ ਨਹੀਂ, ਐਨੇ ਵਾਲੇ ਨਹੀਂ ਹੈਗਾ ਮੈਂ। ਦੇਖ ਕੇ ਇਹਦਾ ਗਲਾ ਖੜਿਆ ਵੀ ਨਹੀਂ ਜਾਂਦਾ ਆਪਾਂ।
ਤੂੰ ਆ ਦੇਖ, ਆਹ ਦੇਖ ਭਾਈ ਇੱਥੋਂ ਪਟਾਈ ਹੋਈ ਹੋਈ, ਆਹ ਦੇਖ ਖੁਦਾਈ ਹੋਈ ਹੋਈ ਆ,
ਓਕੇ, ਤਾਂ ਯਾਰ ਪਹੁੰਚਿਆ ਵੀ ਨਹੀਂ ਜਾਂਦਾ ਫਿਰ।
ਹੈਂ, ਆਹ ਦੇਖ ਖੁਦਾਈ ਹੋਈ ਹੋਈ ਆ।
ਸਹੀ ਆ,
ਹਟ ਜਾ, ਚੈੱਕ ਕਰ ਇਹਨੂੰ ਕੀ ਆ ਇਹ।
ਦੇਖ ਕੇ ਹੋਊਗਾ ਤਾਂ ਥੱਲੇ ਕੁਛ ਇੱਥੇ ਰਸਤਾ ਨਹੀਂ ਹੈਗਾ, ਤੈਅ ਕਰਨਾ।
ਰਸਤਾ ਨਹੀਂ ਇਹਦੇ ਵਿੱਚ, ਤਹਿਖਾਨਾ ਜਿਹਾ ਹੋਊਗਾ ਮਾੜਾ ਮੋਟਾ। ਆਹ ਦੇਖ ਚੂਨੇ ਵਾਲੀ ਲਪਾਈ ਭਾਈ, ਢਹਿ ਢੇਰੀ ਹੋ ਗਿਆ।
ਸਮਝ ਗਿਆ ਮੈਂ। ਹੂੰ
ਆ ਜਾ ਫਿਰ, ਇੱਥੇ ਕੁਛ ਨਹੀਂ ਹੈਗਾ, ਕੋਈ ਭੂਤ ਨਹੀਂ ਹੈਗੀ ਇੱਥੇ।
ਸਹੀ ਆ, ਬਸ ਕੁਛ ਨਹੀਂ ਹੈਗਾ ਇੱਥੇ। ਭੂਤ ਤਾਂ ਡਰ ਤਾਂ ਲੱਗਦਾ ਹੀ ਆ।
ਆਹ ਦੇਖ ਇੱਧਰੋਂ, ਆਹ ਦੇਖ ਭਾਈ ਮਾੜੇ ਮੋਟੇ ਇੱਥੇ ਮਾਲ ਆਪਦਾ ਮਾਲ ਪੱਤਾ ਉਹ ਵੀ ਰੱਖਦੇ ਹੋਣਗੇ, ਠੀਕ ਆ, ਜੋ ਵੀ ਸੀਗਾ।
ਹੂੰ
ਆ ਇੱਧਰੋਂ ਦਿਖਾ ਦੇ ਲਾਡਲੇ, ਆ ਵੀ ਖਤਮ ਆ ਕਹਾਣੀ।
ਇਹ ਕੀ ਚੀਜ਼ ਆ?
ਇਹ ਵੀ ਮਾੜਾ ਮੋਟਾ ਕਕਸ਼ ਜਿਹਾ, ਕੋਈ ਹਥਿਆਰ ਨੇਜੇ ਬਰਮੇ ਸ਼ਰਮੇ ਇੱਥੇ ਖੜਾ ਦਿੰਦੇ ਹੋਣਗੇ। ਹੈਂ, ਹੋਰ ਕਿਹੜਾ ਇੱਥੇ ਸਪਰੇਅ ਵਾਲਾ ਪੰਪ ਰੱਖਦੇ ਹੋਣਗੇ ਉਹ।
ਹੂੰ ਸਹੀ ਆ।
ਲੈ ਆਪਾਂ ਉੱਤੇ ਬਾਅਦ ਚੋਂ ਚੱਲਾਂਗੇ, ਪਹਿਲਾਂ ਆ ਵੀ ਦੇਖੀਏ ਕੀ ਗੱਲਬਾਤ ਆ। ਆਇਆ ਲਾਡਲੇ,
ਚੱਲ ਵੀ
ਯੋ ਕਿਆ ਹੈ ਭਾਈ?
ਬਸ ਇੱਥੋਂ ਹੀ ਦੇਖ ਲਾ, ਇੱਥੋਂ ਹੀ ਦੇਖ ਲਾ ਬਸ।
ਹੈਂ,
ਕੋਈ ਜਾਂਦਾ ਤਾਂ ਹੈ ਨਹੀਂ ਉਰੇ ਯਾਰ, ਉਰੇ ਦਾ ਨਾਮ ਵੀ ਨਹੀਂ ਲਿਖਿਆ ਕਿਸੇ ਨੇ ਆਪਦਾ।
ਆ ਕੇ ਦੇਖ, ਆਹ ਬਸ ਖਤਮ ਆ ਕਹਾਣੀ। ਆ ਦੇਖ ਬਸ, ਆ ਦੇਖ ਦੀਵਾਰ ਜੀ ਬਣੀ ਹੋਈ ਆ। ਹੌਲੀ ਘੁਮਾਇਆ ਕਰ ਫੋਨ, ਐ ਜੇ ਨਾ ਕਰਿਆ ਕਰ ਇਹਨੂੰ ਹੌਲੀ, ਫੇਰ ਅਗਲੇ ਨੂੰ ਕੁਛ ਨਹੀਂ ਸਮਝ ਪੈਂਦਾ ਵੀ ਯਾਰ ਕੀ ਫੁੱਦੂ ਪਰੇਟਾ ਕਰੀ ਜਾਂਦੇ ਨੇ ਇਹ।
ਬਸ ਵੈਸੇ ਹੀ।
ਫੋਨ ਨੂੰ ਹੌਲੀ ਐ ਮੂਵ ਕਰਿਆ ਕਰ। ਆ ਭਾਈ ਬੈਠਾ ਗਾ, ਉਹ ਦੇਖ ਲਾਇਆ ਹੋਇਆ ਨਾ, ਉਹ ਦੇਖ।
ਹੂੰ
ਇਹ ਭਾਈ ਕੋਈ ਨਾ ਕੋਈ ਟੂਣੇ ਟੱਪੇ ਵਾਲਾ ਸਿਸਟਮ ਚੱਲਦਾ ਰਹਿੰਦਾ ਇੱਥੇ, ਚੱਲਦਾ ਰਹਿੰਦਾ ਟੂਣੇ ਟੱਪੇ ਵਾਲਾ।
ਸਹੀ ਆ,
ਹੋ ਜਾ ਕਰ ਬੈਕ ਹੋ ਜਾ ਕਰ, ਠੀਕ ਆ। ਟੂਣੇ ਟੱਪੇ ਵਾਲਾ ਸੱਜਣੋ ਸਿਸਟਮ ਇੱਥੇ ਚੱਲਦਾ ਰਹਿੰਦਾ ਹੈਗਾ,
ਸਹੀ ਆ।
ਠੀਕ ਆ। ਆ ਜਾ ਸੱਜਣਾ, ਇਹਨੂੰ ਵੀ ਚੈੱਕ ਕਰ ਲਈਏ। ਪੂਰੀ ਟੂ ਐਕਸ ਤੇ ਚੱਲ ਰਹੇ ਹਾਂ, ਤੁਸੀਂ ਵੀ ਵੀਡੀਓ ਦੇਖਣੀ ਹੈ ਨਾ ਡੇਢ ਐਕਸ ਤੇ ਲਾ ਕੇ ਦੇਖਿਓ।
ਹੂੰ
ਇਹਨੂੰ ਦੇਖੋ ਵੀ, ਆ ਸੱਤ ਦਿਖਾ, ਠੀਕ ਆ। ਇਹ ਗਵਾਹੀ ਭਰਦੀ ਆ ਕਿਸੇ ਟਾਈਮ, ਕਿੱਡੀ ਸ਼ਾਨੋ ਸ਼ੌਕਤ ਹੋਊ ਇਹਦੀ। ਆਹ ਕਰਦੇ ਆ ਚੈੱਕ, ਆ ਜਾ
ਦੇਖ ਕੇ
ਬਸ ਇੱਥੇ ਹੀ ਖੜ ਜਾ ਬਾਬੇ ਤੂੰ, ਮੈਨੂੰ ਚੈੱਕ ਕਰੇ ਹੁਣ ਦੇ ਕੀ ਹੈ ਕੁਛ ਇਹ ਸਰੋਤਿਆਂ ਦੇ ਦੇਖਣ ਲਾਇਕ।
ਨਹੀਂ।
ਕੁਛ ਨਹੀਂ ਹੈਗਾ ਇੱਥੇ ਸੱਜਣੋ, ਕੁਛ ਨਹੀਂ ਹੈਗਾ ਇਹ ਚ।
ਠੀਕ,
ਹਾਂ ਇੱਧਰ ਵੀ, ਇੱਧਰ ਚੈੱਕ ਕਰ ਲਿਆ, ਆ ਜਾ ਫਿਰ।
ਇੱਧਰ ਚੈੱਕ ਕਰ ਲੈ। ਇਹ ਭੂਤੀਆ ਮਹਿਲ ਮਹਿਲ ਤਾਂ ਨਹੀਂ ਲੱਗਦਾ ਮੈਨੂੰ, ਇੱਕ ਹੋਰ ਮਹਿਲ।
ਹਾਂ ਬੇਸ਼ੱਕ।
ਉਹ ਹੁਣ ਸੱਜਣ ਸਮਝ ਗਏ ਹੋਣਗੇ। ਸਮਝੇ ਉਹ ਵੀ। ਰੋਕਾਂ ਚੱਲਣ ਦਾ।
ਨਹੀਂ ਨਹੀਂ ਕਿਉਂ ਰੋਕਣਾ, ਆ ਜਾ ਇਹਨੂੰ ਦੇਖੀ ਜਾਣ ਦੇ। ਆ ਇੱਧਰ ਦਿਖਾ ਦੇ, ਆ ਮੈਨੂੰ ਮੰਦਿਰ ਲੱਗਦਾ, ਇੱਥੇ ਮੱਥਾ ਟੇਕਦੇ।
ਹਾਂ
ਹਾਂ ਮੰਦਿਰ ਆ ਭਾਈ, ਮੰਦਿਰ ਆ, ਆ ਵੀਰ ਦੱਸਦਾ ਆਪਣਾ।
ਮੰਦਿਰ ਠੀਕ ਆ,
ਹਾਂ ਸਥਾਨ ਆ ਭਾਈ, ਉੱਥੇ ਲੋਕ ਮੱਥਾ ਟੇਕ ਰਹੇ ਨੇ, ਧਾਰਮਿਕ ਆਸਥਾ ਜਿਨ੍ਹਾਂ ਦੀ।
ਸਹੀ ਗੱਲ, ਸਹੀ ਗੱਲ ਹੈ।
ਹਾਂ ਇੱਧਰ ਆ ਜਾ ਸੱਜਣਾ, ਇੱਧਰੋਂ ਤਾਂ ਆਪਾਂ ਆਏ ਆ, ਲੈ ਉਹੀ ਭੁੱਲ ਭੁਲਈਆ ਚ ਆਪਾਂ ਪੈ ਗਏ ਸੀ, ਆਪ ਹੀ ਪੈ ਗਏ ਸੀ।
ਆਏ ਆਇਆ ਭੁੱਲ ਭੁਲਈਆ ਜਾ।
ਆਹ ਦੇਖ, ਆਹ ਚੀਜ਼ ਦੇਖਣ ਵਾਲੀ ਆ, ਜਿਹੜੇ ਅਵਸ਼ੇਸ਼ ਹੱਡੀਆਂ ਰਹਿ ਗਈਆਂ ਨਾ, ਆਹ ਚੀਜ਼ ਦੇਖਣ ਵਾਲੀ ਆ। ਆਹ ਦੇਖ ਕਿਆ ਗੱਲਬਾਤ ਬਣਾਈ ਹੋਈ ਆ।
ਹੂੰ
ਆਹ ਕਿਆ ਬਾਬੇ,
ਉੱਥੇ ਹੀ ਆ ਗਏ, ਉੱਥੇ ਹੀ ਆ ਗਏ, ਉੱਪਰ ਜਾਣਾ ਵਾ।
ਆਹ ਤਾਂ ਫੇਰ ਉਹੀ ਕੁਛ ਆ। ਆ ਜਾ ਇਦੋਂ ਗਾਹਾਂ ਚੱਲਦੇ ਆ ਉੱਤੇ। ਆ ਜਾਓ ਸੱਜਣੋ,
ਚਲੋ ਜੀ,
ਅੱਜ ਭਾਨਗੜ੍ਹ ਭੂਤੀ ਵਾਲਾ ਸਾਰਾ ਆਪਾਂ ਚੱਕਤਾ ਸਿਸਟਮ, ਠੀਕ ਆ।
ਭਾਨਗੜ੍ਹ ਭੂਤੀਆ ਨਹੀਂ, ਭਾਨਗੜ੍ਹ ਗਾਹਾਂ ਬਸ ਉਹ ਆ।
ਹਾਂ ਹਾਂ, ਉਹ ਆ ਉਹ ਆ ਤੇ ਭੂਤਾਂ ਬਾਈ ਆ ਤੁਸੀਂ ਦੇਖ ਹੀ ਸਕਦੇ ਹੋ ਕੰਧਾਂ ਘਰਾਂ ਤੇ, ਠੀਕ ਆ ਠੀਕ ਆ। ਆਹ ਦੇਖ ਲਓ ਭਾਈ, ਗੋਰੇ ਮਿਲ ਗਏ ਆਪਾਂ ਨੂੰ, ਆਹ ਦਿਖਾ ਦੇ ਗੋਰੇ।
ਲਓ ਜੀ, ਗੋਰੇ ਮਿਲ ਗਏ ਅੱਜ ਆਪਾਂ ਨੂੰ ਕਿੰਨੇ ਤਿੰਨ ਦਿਨਾਂ ਬਾਅਦ
ਇਹੀ ਵੱਡੀ ਪ੍ਰਾਪਤੀ ਆ, ਇਹੀ ਵੱਡੀ ਪ੍ਰਾਪਤੀ ਆ ਵੀ ਭਾਈ ਆਪਣੇ ਕਾਲੇ ਕਲੂਟੇ ਜੇ ਦੇਖ ਦੇਖ ਕੇ ਸਾਡੇ ਵਰਗੇ ਅਸੀਂ ਹੰਭ ਗਏ ਦੀ।
ਦੇਖਣ ਡਏ ਨੇ। ਸਹੀ ਗੱਲ ਆ।
ਇੰਡੀਆ, ਪੰਜਾਬ, ਹਾਂ
ਚਪਾਤੀ ਰੋਟੀ,
ਹਾਂ
ਮੱਕੀ ਦਾ ਆਟਾ, ਸਰਸੋਂ ਦਾ ਸਾਗ, ਚੱਲਣ ਦੇ ਆਪਣੇ ਵਰਗੇ ਹੀ ਨੇ। ਕਰ ਗੱਲ ਇਹਨਾਂ ਨਾਲ ਖਾ ਲੈਣਗੇ।
ਸਰਸੋਂ ਸਾਗ ਉਹ ਤਾਂ ਸਮਝ ਨਹੀਂ ਆਉਣੀ, ਇੰਨੀ ਅੰਗਰੇਜ਼ੀ ਸਾਨੂੰ ਆਉਂਦੀ ਨਹੀਂ। ਉਹ ਐ ਸਭ ਤੋਂ ਇੱਕ ਚੀਜ਼ ਆਉਂਦੀ ਆ ਸੱਜਣੋ, ਇੱਕ ਚੀਜ਼ ਆਪਾਂ ਗੱਲ ਕਰਦੇ ਆ, ਜਦੋਂ ਬੋਲੀ ਵੀ ਨਹੀਂ ਹੁੰਦੀ ਸੀ ਨਾ ਕੋਈ ਬਣੀ ਹੋਈ ਨਾ ਭਾਸ਼ਾ, ਸਭ ਤੋਂ ਪਹਿਲਾਂ ਕੰਮ ਕਰਦੀ ਸੀ ਚਿੱਤਰਾਂ ਦੀ ਭਾਸ਼ਾ।
ਹੂੰ ਹਾਂ
ਹੁਣ ਇਹਨਾਂ ਨੂੰ ਦੱਸਿਆ ਵੀ ਐ ਹਿਮਾਲੇ, ਰਿਵਰ, ਪੰਜਾਬ, ਗ੍ਰੇਟ ਪਲੇਨ ਏਰੀਆ, ਵੀ ਇਹ ਸਾਰਾ ਸਮਝ ਕੇ ਕਹਿੰਦੇ ਵੀ ਇਹਦਾ ਮਤਲਬ ਇਹੀ ਆ ਅੰਗਰੇਜ਼ੀ 'ਚ ਕਹਿੰਦੇ ਵੀ ਨੰਬਰ ਵਨ ਏਰੀਆ, ਉਹ ਸਮਝ ਗਏ।
ਹਾਂ ਹੂੰ ਸਮਝ ਗਏ ਪਿਆਰੇ, ਸਮਝ ਗਏ। ਹਾਂ
ਇਹ ਚਿੱਤਰਾਂ ਦੀ ਭਾਸ਼ਾ ਨਾਲ ਆਪਾਂ ਕੁਝ ਵੀ ਗੱਲ ਕਰ ਲਾਂਗੇ ਇਹਨਾਂ ਨਾਲ, ਇਸ਼ਾਰਿਆਂ ਦੀ ਭਾਸ਼ਾ ਨਾਲ, ਠੀਕ ਆ।
ਹਾਂ ਸਮਝ ਜਾਣਗੇ।
ਕੋਈ ਲੋੜ ਨਹੀਂ ਹੈਗੀ, ਐਡੀ ਗੱਲ ਨਹੀਂ ਹੁੰਦੀ, ਚਿੱਤਰਾਂ ਦੀ ਭਾਸ਼ਾ ਐਡੀ ਹੁੰਦੀ ਆ, ਸਮਝ ਗਿਆ?
ਠੀਕ ਹੈ, ਰੋਕਦਾ
ਹਾਂ, ਰੋਕ ਦੇ ਬਸ।
ਹੁਣ ਦੱਸ
ਤੇ ਆਹ ਲਾਡਲੇ ਦਿਖਾ ਦੇ, ਆਹ ਬੁਰਸ ਬੁਰਸ ਚੱਲ ਰਹੇ ਨੇ ਇੱਥੇ, ਲਿਪਾ ਪੋਚੀ ਇਹਦੀ ਹੋ ਰਹੀ ਆ ਭਾਈ।
ਕੀ ਚੀਜ਼। ਹੂੰ ਕਿਲੇ ਦੀ
ਇਹਨੂੰ ਇਹ ਵਧੀਆ ਬਣਾਉਣਗੇ ਕਿਉਂਕਿ ਇੱਥੇ ਜਨਤਾ ਜਨਾਰਦਨ ਬਹੁਤ ਆਉਂਦੀ ਆ, ਗੋਰੇ ਵੀ ਆਉਂਦੇ ਆ, ਕਾਲੇ ਵੀ ਆਉਂਦੇ ਆ ਆਪਣੇ ਵਰਗੇ।
ਸਹੀ ਆ।
ਇਹ ਸਾਰਾ ਆਉਂਦਾ ਮਾਲ ਪੱਤਾ। ਤੇ ਆਹ ਪਾਣੀ ਵਾਲੀ ਹੋ ਸਕਦੀ ਆ, ਡਿੱਗ ਪਾਣੀ ਵਾਲਾ।
ਹੂੰ ਆਹ
ਤੇ ਇਹ ਵੀ ਇਹ ਵੀ ਚੈੱਕ ਕਰ ਲੈਨੇ ਆਪਾਂ ਕੀ ਆ। ਆਹ ਤਾਂ ਸੈਨੀਆ ਬੁਰਜ ਆ ਭਾਈ, ਠੀਕ ਆ।
ਸਹੀ ਆ।
ਆਹ ਆਹ ਕੀ ਆ ਹੈ ਇਹਦੇ ਵਿੱਚ ਜੰਮ ਹੈ?
ਉਹ ਕੀ ਪਤਾ ਕੀ ਹੋਊਗਾ, ਬਸ ਆ ਜਾ, ਪਾਣੀ ਵਾਲਾ ਹੀ ਹੋਊਗਾ ਵੀ। ਆਹ ਦੇ ਪਾਣੀ ਬਣਿਆ ਹੋਇਆ।
ਨਹੀਂ, ਪਾਣੀ ਵਾਲਾ ਨਹੀਂ ਹੈਗਾ, ਪਾਣੀ ਵਾਲਾ ਐ ਪੌੜੀਆਂ 'ਚ ਥੋੜੀ ਜਾਊ।
ਨਹੀਂ ਨਹੀਂ ਨਾ ਰਹਿਣ ਦੇ ਬਸ, ਉਹ ਭੂਤੀਆ ਮਹਿਲ ਆ ਇਹ, ਇੱਥੇ ਪੰਗਾ ਪੈ ਜੂ।
ਦੇਖਾਂ ਚੈੱਕ ਕਰਾਂ ਮੈਂ? ਖੜ ਜਾ ਤੂੰ, ਮੈਨੂੰ ਜਾਣ ਦੇ, ਕੋਈ ਪੰਗਾ ਨਹੀਂ।
ਉਹ ਨਹੀਂ, ਨਾ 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 ਨਾ, ਓਏ ਆ ਜਾ ਫਿਰ ਤੂੰ, ਮੈਂ ਤਾਂ ਹੀ ਭੈਣ ਚੋਦ ਆਉਂਦਾ ਨਹੀਂ ਤੇਰੇ ਨਾਲ ਪੰਗਾ ਪਾਵੇਂਗਾ।
ਓਏ ਕੋਈ ਨਾ, ਤੂੰ ਰੁਕ, ਓਏ ਤੂੰ ਆ, ਤੂੰ ਰੁਕ ਜਾ ਫਿਰ, ਆ ਜਾ ਤੂੰ, ਆ ਜਾ ਆ ਜਾ ਆ ਜਾ ਕੋਈ, ਓਏ ਆ ਜਾ, ਕਰਦੇ ਆ ਚੈੱਕ।
ਉਹ ਰਹਿਣ ਦੇ, ਉਹ ਫਿਰ ਲੈ ਉਹ ਕੱਢ ਲਾ ਹਥਿਆਰ ਦਾ, ਕੱਢ ਲਾ ਲੈਟ ਲੂਟ ਲਾ।
ਭਾਈ ਘੁੰਮਦਾ ਇਹਦਾ ਥੱਲੇ ਨੂੰ ਘੁਮਾ ਪੈਂਦਾ, ਆ ਜਾ। ਇਧਰੋਂ ਦਾ ਉਹ ਆ, ਆ ਤਾਂ ਬਾਹਰੇ ਨੂੰ ਨਿਕਲਦਾ, ਆ ਤਾਂ ਬਾਹਰੇ ਆ, ਐ ਖੜ ਕੇ ਦੇਖਣ ਵਾਲਾ। ਇਹ ਤਾਂ ਬਾਹਰੇ ਨੂੰ ਆ ਘੁਮਾ ਪੈਂਦਾ ਭਾਈ ਵਿੱਚ, ਖੜ ਜਾ ਇੱਕ ਮਿੰਟ,
ਸਹੀ ਆ, ਉਹ ਹਥਿਆਰ ਕੱਢ ਲੈ ਆਪਦਾ। ਦੋਸਤੋ ਇੱਧਰ ਨੂੰ ਤਾਂ ਦਿਖ ਰਿਹਾ ਸਾਰਾ ਕੁਝ ਹੀ, ਦੇਖੋ ਪੂਰਾ ਕਿਲਾ ਦਿਖ ਰਿਹਾ ਹੈਗਾ ਫੁੱਲ ਜਿਵੇਂ ਐਨ।
ਇਹਦੇ ਵਿੱਚ ਜਾ ਕੇ ਚੈੱਕ ਕਰਦੇ ਆ ਆਪਾਂ ਕਿੱਥੇ।
ਬਈ ਰਹਿਣ ਦੇ ਬਸ, ਆ ਜਾ ਹੁਣ।
ਉਹ ਨਹੀਂ ਓਏ ਆ ਜਾ, ਓਏ ਦੇਖਦੇ ਆ ਕੀ ਪਤਾ ਕੋਈ ਟੱਕਰ ਜੇ, ਆ ਜਾ ਇੱਥੇ ਸੱਜਣੋ,
ਓਏ ਆਪਾਂ ਕੀ ਲੈਣਾ, ਬੰਦ ਹੋ ਗਿਆ, ਭੱਜ ਕੇ ਉਰੋਂ ਦਾ ਸਾਰੇ। ਮਾਰਵਾੜੀ ਨਹੀਂ ਰੁਕੇ ਇੱਥੇ, ਰਾਜੇ ਨਹੀਂ ਰੁਕੇ। ਚੱਲ ਕੇ ਨਾ ਓਏ ਆ ਜਾ
ਦੇਖਦੇ ਹੁਣ ਆਪਾਂ। ਓਏ ਇੱਥੇ ਕੋਈ ਨਹੀਂ ਆਉਂਦਾ ਹੈਗਾ, ਲੱਖਾਂ ਫਿਰਦੀ ਆ ਜਨਤਾ ਉੱਤੇ, ਆਪਾਂ ਦਾ ਕਰਦੇ। ਸਾਲਾ ਥੱਲੇ ਨੂੰ ਜਾਈ ਜਾਂਦਾ ਓਏ, ਹੈ
ਬਸ। ਐ ਚੋ ਦੋਸਤੋ ਦੇਖੋ, ਬਹੁਤ ਡਰ ਰਿਹਾ ਮੈਂ ਤਾਂ।
ਓਏ ਥੱਲੇ ਨੂੰ ਜਾਈ ਜਾਂਦਾ ਬਾਬੇ ਤਾਂ, ਹੈ
ਕੀ ਆ ਇਹ,
ਉਹ ਚੈੱਕ ਕਰਦੇ ਹੁਣ ਕੀ ਆ ਓਏ, ਤਹਿਖਾਨਾ ਜਿਹਾ ਲੱਗਦਾ ਹੈ।
ਮੈਨੂੰ ਤਾਂ ਡਰ ਲੱਗਦਾ ਦੋਸਤੋ, ਮੈਂ ਤਾਂ ਉਰੀ ਖੜੂੰਗਾ।
ਉਹ ਚਾਨਣ ਜਿਹਾ ਪੈ ਗਿਆ, ਆ ਜਾ ਆ ਜਾ, ਦੇਖਦੇ ਆ ਕੀ ਆ ਇਹ। ਇਹਦਾ ਚਾਨਣ ਜਿਹਾ ਪੈ ਗਿਆ, ਮੈਨੂੰ ਤਾਂ ਐਂ ਦੀ ਕਿਸੇ ਤਹਿਖਾਨੇ 'ਚ ਵੜਾਂਗੇ।
ਖੜ ਜਾ ਇੱਕ ਮਿੰਟ, ਇੱਕ ਮਿੰਟ,
ਕੀ ਹੋ ਗਿਆ?
ਪੌੜੀਆਂ ਦਿਖ ਨਹੀਂ ਰਿਹਾ ਦੋਸਤੋ।
ਆ ਜਾ ਭਾਈ ਬਾਬੇ, ਲਿਆ ਉਰੇ ਫੜਾ ਦੇ ਮੈਨੂੰ, ਇੱਥੇ ਖੜ ਜਾ।
ਜਮੀ।
ਲਿਆ ਦਿਖਾ। ਇਹ ਭਾਈ ਆ ਬਾਹਰੀ ਗੇਟ ਆ ਭੱਜਣ ਨੂੰ ਰਾਜੇ ਦੇ ਖਾਤਰ।
ਅੱਛਾ, ਰਾਜੇ ਦੇ ਭੱਜਣ ਨੂੰ ਆ।
ਹਾਂ ਹਾਂ, ਹੋਰ ਕੁਛ ਨਹੀਂ ਹੈਗਾ ਇਹ, ਕੁਛ ਨਹੀਂ ਹੈਗਾ ਇਹ,
ਮੈਂ ਆਖਿਆ ਨਹੀਂ ਕੀ ਆ ਦੋਸਤੋ, ਮੈਂ ਤਾਂ ਡਰ ਗਿਆ ਸੀ, ਮੈਂ ਤਾਂ ਉਹੀ ਡਰ ਗਿਆ ਸੀਗਾ ਵੀ ਸਾਲਾ ਕਿਤੇ ਊਂ ਨਾ ਭੂਤੀਆ ਹੋਵੇ।
ਪੈਂਦਾ ਝਲੀਰਾ ਪੂਰਾ।
ਇੱਥੋਂ ਹੀ ਇਹਨਾਂ ਨੇ ਜਾਣ ਕੇ ਨਾ, ਇਹ ਹੁੰਦੇ ਹਰਾਮੀ ਨੇ ਵੀ ਕਿਤੇ ਜਾਣ ਕੇ ਨਹੀਂ ਬੰਦ ਕਰਦੇ, ਜਿਹੜਾ ਫਸ ਗਿਆ ਫਸ ਗਿਆ ਕਿ ਨਹੀਂ।
ਹਾਂ ਆ ਹੁਣ ਆਪਾਂ ਤਾਂ ਪਹਿਲੀ ਵਾਰੀ ਆਏ ਆ ਇਹ 'ਚ, ਠੀਕ ਆ, ਪਰ ਆਪਾਂ ਮੀਟਰ ਲਾ ਕੇ ਚੈੱਕ ਕਰ ਲਿਆ।
ਆਪਾਂ ਤਾਂ ਪਹਿਲੀ ਵਾਰੀ, ਮੈਂ ਤਾਂ ਹੀ ਡਰਦਾ ਸੀ ਦੋਸਤੋ।
ਦੇਖੋ ਤਾਹਾਂ ਨੂੰ ਖਾਸਾ ਘੁਮਾ, ਟਾਰਚ ਲਾਈ ਹੋਈ ਆਪਣੀ, ਨਹੀਂ ਤਾਂ ਹਨੇਰਾ ਲੈ।
ਹੂੰ ਹੋਰ ਮੈਨੂੰ ਐਂ ਲੱਗਿਆ ਮੈਂ ਇਹਨਾਂ ਨੇ ਐਂ ਛੱਡਤਾ ਹੋਊਗਾ ਵੀ ਆਊਗਾ ਕੋਈ ਫਸ ਜੂਗਾ ਬਾਅਦ ਚੋਂ ਇੱਥੇ ਉਹ ਹੋ ਜੂ।
ਹਾਂ ਆ ਖਾਸਾ ਚਾਨਣ ਖਾਤਰ ਫੇਰ ਆ। ਆਹ ਤਹਿਖਾਨਾ ਦੇਖੋ, ਇੱਥੇ ਕੋਈ ਨਹੀਂ ਆਉਂਦਾ ਹੈਗਾ।
ਇਹ ਤਾਂ ਯਾਰ ਇਹ ਤਾਂ ਇਹੀ ਦਰਖਤ ਵੀ ਲਾ ਹੋਏ ਪਏ ਨੇ ਇੱਥੇ।
ਹਾਂ ਇੱਥੇ ਆਹੀ ਆਉਂਦੇ ਆ ਜਿਹੜੇ ਪੰਜਾਬੀ ਆ ਭਾਈ। ਲਿਆ ਫੜੀ,
ਰੋਕਦਾ
ਆ ਨਿਕਲਿਆ। ਲੈ ਵੀ ਸੱਜਣੋ, ਆਪਾਂ ਸਾਰਾ ਜਲਸਾ ਦੇਖ ਲਿਆ, ਛਾਣਬੀਣ ਸਾਰੀ ਕਰ ਲਈ, ਸੁਰੰਗਾਂ ਸਰੁੰਗਾਂ ਜਿਹੜੀਆਂ ਖੁੱਲ੍ਹਾ ਸੀ ਜਿਹਦਾ ਮੂੰਹ ਉੱਥੇ ਵੜ ਗਏ ਬਸ ਅਸੀਂ, ਜਿਹੜਾ ਬੰਦ ਸੀ ਉੱਥੇ ਭਾਈ ਜਾ ਨਹੀਂ ਸੀ।
ਸਾਰਾ ਕੁਝ ਕਰ ਲਿਆ, ਸਹੀ ਆ। ਬਸ ਹੋਰ ਤਾਂ ਕੁਝ ਨਹੀਂ ਕਰ ਸਕਦੇ।
ਹੁਣ ਅਸੀਂ ਵੀ ਕੜਾਹ ਜਿਹਾ ਬਣਾਈ ਜਾਵਾਂਗੇ, ਨਹੀਂ ਗੱਲਾਂ ਦਾ ਬਸ ਗੱਲ ਖਤਮ ਕਰੋ ਹੁਣ ਇਹਨੂੰ, ਹੋ ਗਈ ਬੀਤ ਗਈ।
ਹੂੰ ਅਗਲੀ ਵੀਡੀਓ 'ਚ ਮਿਲਦੇ ਆ ਹੁਣ।
ਇਹ ਮਿਟਣਾ ਹੀ ਹੁੰਦਾ, ਜਿਹੜੀ ਚੀਜ਼ ਬਣਦੀ ਆ ਉਹਨੇ ਮਿਟਣਾ ਹੀ ਆ।
ਹੂੰ ਬਸ ਇਹੀ ਆ।
ਲਾਈਕ ਕਰੋ, ਕਮੈਂਟ ਕਰ ਦਿਓ ਬਾਬੇ।
ਬਸ ਧੰਨਵਾਦ ਤੁਹਾਡਾ।
ਧੰਨਵਾਦ ਆ ਤੁਹਾਡਾ ਦੇਖਣ ਲਈ।